ਮਨਪ੍ਰੀਤ ਜੀ ਦੀ ਖੂਬਸੂਰਤ ਰਚਨਾ ਆਪ ਜੀ ਦੇ ਰੂਬਰੂ ਲੈ ਕੇ ਹਾਜ਼ਰ ਹਾਂ। ਕਦੇ ਕਦੇ ਉਹ ਸੁਪਨੇ ਅੰਦਰ ਆ ਜਾਂਦਾ ਏ, ਕਦੇ ਕਦੇ ਉਹ ਸੁਪਨੇ ਅੰਦਰ ਆ ਜਾਂਦਾ ਏ, ਕਦੇ ਕਦੇ ਉਹ ਬਹੁਤ ਭੁਲੇਖਾ ਪਾ ਜਾਂਦਾ ਏ। ਕਦੇ ਕਦੇ ਉਹ ਸਾਵੇਂ ਹੋ ਕੇ ਵੇਂਹਦਾ ਵੀ ਨਹੀਂ, ਕਦੇ ਕਦੇ ਉਹ ਸਾਵੇਂ ਹੋ ਕੇ ਵੇਂਹਦਾ ਵੀ ਨਹੀਂ, ਕਦੇ ਕਦੇ ਉਹ ਏਦਾਂ ਅੱਖ ਬਚਾ ਜਾਂਦਾ ਏ। ਕਦੇ ਕਦੇ ਉਹ ਮੇਰੇ ਦਿਲ ਦੀ ਪੁੱਛ ਲੈਂਦਾ ਏ, ਕਦੇ ਕਦੇ ਉਹ ਆਪਣੀ ਗੱਲ ਸੁਣਾ ਜਾਂਦਾ ਏ। ਕਦੇ ਕਦੇ ਉਹ ਬੇਪਰਵਾਹੀ ਕਰਦਾ ਰਹਿੰਦਾ, ਕਦੇ ਕਦੇ ਉਹ ਬੇਪਰਵਾਹੀ ਕਰਦਾ ਰਹਿੰਦਾ, ਕਦੇ ਕਦੇ ਉਹ ਐਵੇਂ ਸੀਸ ਝੁਕਾ ਜਾਂਦਾ ਏ। ਕਦੇ ਕਦੇ ਮਨਪ੍ਰੀਤ ਦੱਸੇਗਾ ਗੱਲ ਸਾਰੀ ਹੀ, ਕਦੇ ਕਦੇ ਮਨਪ੍ਰੀਤ ਦੱਸੇਗਾ ਗੱਲ ਸਾਰੀ ਹੀ, ਕਦੇ ਕਦੇ ਤਾਂ ਐਵੇਂ ਪਰਦੇ ਪਾ ਜਾਂਦਾ ਏ। ਕਦੇ ਕਦੇ ਉਹ ਤੋਰੇ ਗੱਲ ਜੋ ਬੀਤੇ ਸਮਿਆਂ ਦੀ, ਕਦੇ ਕਦੇ ਉਹ ਤੋਰੇ ਗੱਲ ਜੋ ਬੀਤੇ ਸਮਿਆਂ ਦੀ, ਕਦੇ ਕਦੇ ਉਹ ਜਦ ਵੀ ਕੋਲੇ ਆ ਜਾਂਦਾ ਏ। ਕਦੇ ਕਦੇ ਉਹ ਨੱਸਦਾ ਦੂਰ ਖਿਆਲਾਂ ਤੋਂ, ਕਦੇ ਕਦੇ ਉਹ ਨੱਸਦਾ ਦੂਰ ਖਿਆਲਾਂ ਤੋਂ ਵੀ, ਕਦੇ ਕਦੇ ਉਹ ਨੇੜੇ ਮੰਜੀ ਡਾਹ ਜਾਂਦਾ ਏ। ਕਦੇ ਕਦੇ ਮੈਂ ਉਸਨੂੰ ਦੇਖਾਂ ਡਾਢੇ ਫਿਕਰਾਂ 'ਚ, ਕਦੇ ਕਦੇ ਮੈਂ ਉਸਨੂੰ ਦੇਖਾਂ ਡਾਢੇ ਫਿਕਰਾਂ 'ਚ, ਕਦੇ ਕਦੇ ਉਹ ਗੀਤ ਮੁਹੱਬਤ ਗਾ ਜਾਂਦਾ ਏ। ਕਦੇ ਕਦੇ ਉਹ ਲਿਖ ਲੈਂਦਾ ਜਦ ਨਾਮ ਮੁਹੱਬਤ ਨਾ, ਕਦੇ ਕਦੇ ਉਹ ਖੁਦ ਹੀ ਆਪ ਮਿਟਾ ਜਾਂਦਾ ਏ। ਕਦੇ ਕਦੇ ਮਨਪ੍ਰੀਤ ਲੱਗੇਗਾ ਬਣਿਆ ਹੋਰਾਂ ਲਈ, ਕਦੇ ਕਦੇ ਮਨਪ੍ਰੀਤ ਲੱਗੇਗਾ ਬਣਿਆ ਹੋਰਾਂ ਲਈ, ਕਦੇ ਕਦੇ ਉਹ ਮਨ ਨੂੰ ਬਹੁਤਾ ਭਾ ਜਾਂਦਾ ਏ, ਕਦੇ ਕਦੇ ਉਹ ਮਨ ਨੂੰ ਬਹੁਤਾ ਭਾ ਜਾਂਦਾ ਏ।